ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਅੱਗੇ ਅੱਗੇ ਆਓ।
ਸੋ ਨਿਹਾਲ।
ਪ੍ਰਧਾਨ ਜੀ, ਆਜੋ।
ਅੱਜ ਕੋਟ ਖਾਲਸਾ ਵਿੱਚ ਪੰਜਾਬ ਏਕਤਾ ਵੈਲਫੇਅਰ ਸੋਸਾਇਟੀ ਦੇ ਚੇਅਰਮੈਨ ਸਰਦਾਰ ਜਸਬੀਰ ਸਿੰਘ ਵਿੱਕੀ ਨੇ ਸੋਸਾਇਟੀ ਦੀ ਮਹਿਲਾ ਵਿੰਗ ਦੀ ਮਹਿਲਾਵਾਂ ਨੂੰ ਵੱਖ-ਵੱਖ ਅਹੁਦੇਦਾਰੀਆਂ ਨਾਲ ਸਨਮਾਨਿਤ ਕੀਤਾ। ਅੰਮ੍ਰਿਤਸਰ ਤੋਂ ਖੁਸ਼ਬੂ ਸ਼ਰਮਾ ਦੀ ਰਿਪੋਰਟ।
ਪਹਿਲੇ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰਦੀ ਹਾਂ। ਮੇਰਾ ਨਾਮ ਸੋਨੀਆ ਮੱਲੀ ਹੈ ਤੇ ਇੱਥੇ ਭਾਰਤ ਏਕਤਾ ਵੈਲਫੇਅਰ ਦੀ ਸੋਸਾਇਟੀ ਹੈ ਤੇ ਇਹਦੇ ਵਿੱਚ ਆਪਾਂ ਨੂੰ ਮਤਲਬ ਕਿ ਪੋਸਟ ਦਿੱਤੀ ਗਈ ਹੈ ਪ੍ਰੈਜ਼ੀਡੈਂਟ ਦੀ, ਜ਼ਿਲ੍ਹਾ ਪ੍ਰੈਜ਼ੀਡੈਂਟ ਦੀ। ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਆਪਣੇ ਜਸਵੀਰ ਸਿੰਘ ਵਿੱਕੀ ਜੀ ਦਾ, ਆਪਣੀ ਪ੍ਰਵੀਨ ਭੈਣ ਜੀ ਦਾ, ਸਾਰੇ ਜਿੰਨੇ ਵੀ ਆਪਣੇ ਭੈਣ ਭਰਾ ਨੇ, ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਅਸੀਂ ਅੱਗੇ ਵੀ ਮਤਲਬ ਕਿ ਹਰ ਇੱਕ ਦੀ ਹੈਲਪ ਕਰਦੇ ਹਾਂ, ਆਉਣ ਵਾਲੇ ਟਾਈਮ ਤੇ ਵੀ ਕਰਾਂਗੇ। ਕੋਸ਼ਿਸ਼ ਸਾਡੀ ਹੁੰਦੀ ਹੈ ਕੋਈ ਵੀ ਕਿਤੇ ਕਿਸੇ ਨੂੰ ਪ੍ਰੋਬਲਮ ਆਉਂਦੀ ਆ, ਅਸੀਂ ਏਰੀਆ ਨਹੀਂ ਆਪਣਾ ਵੇਖਦੇ, ਹਰ ਇੱਕ ਏਰੀਆ 'ਚ ਪਹੁੰਚਦੇ ਹਾਂ ਮੌਕੇ ਅਨੁਸਾਰ। ਧੰਨਵਾਦ।
ਜਿਵੇਂ ਕਿ ਅੱਜ ਕੱਲ੍ਹ ਭਰੂਣ ਹੱਤਿਆ ਚੱਲਦੀ ਹੈ, ਲੜਕੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਦਹੇਜ ਨੂੰ ਲੈ ਕੇ, ਤੇ ਉਹਨਾਂ ਲਈ ਤੁਹਾਡੇ ਵੱਲੋਂ ਕੋਈ ਆਵਾਜ਼ ਉਠਾਈ ਜਾ ਰਹੀ ਹੈ?
ਹਾਂਜੀ ਸਰ, ਇਸੇ ਚੀਜ਼ ਨੂੰ ਲੈ ਕੇ ਅਸੀਂ ਜ਼ਿਆਦਾ ਕੋਸ਼ਿਸ਼ ਕਰੀਦੀ ਆ ਹਰ ਇੱਕ ਮਤਲਬ ਕਿ ਲੇਡੀਜ਼ ਅੱਗੇ ਵਧੇ, ਇਹਨਾਂ ਦੇ ਦਿਲ 'ਚ ਕਿਸੇ ਚੀਜ਼ ਦਾ ਡਰ ਨਾ ਹੋਵੇ ਵੀ ਆਪਾਂ ਨੂੰ ਦਬਾਇਆ ਜਾਏਗਾ, ਆਪਾਂ ਡਰੀਏ, ਮਤਲਬ ਸਾਡੇ ਕੋਲ ਕੰਮ ਨਹੀਂ, ਕਰ ਨਹੀਂ ਸਕਦੇ ਕੁਝ ਵੀ। ਕੋਸ਼ਿਸ਼ ਸਾਡੀ ਹੁੰਦੀ ਆ ਵੀ ਅੱਗੇ ਵਧਣ, ਇਹਨਾਂ ਦਾ ਆਪਣਾ ਜਿਹੜਾ ਮੇਨ ਸ਼ਕਤੀ ਹੈਗੀ ਹੈ ਨਾ, ਇਹ ਆਪਣੀ ਅਜਮਾਉਣ ਆਪਣੀ ਅੱਗੇ ਵੱਧ ਕੇ। ਡਰ ਜਿਹੜੀ ਇਹਨਾਂ ਨੂੰ ਡਰਾਇਆ ਜਾਂਦਾ ਨਾ, ਘਰਾਂ ਵਿੱਚ ਕਈਆਂ ਵਾਰੀ ਡਰਾਇਆ ਜਾਂਦਾ, ਬੰਦੇ ਵੀ ਕਹਿ ਦਿੰਦੇ ਨਹੀਂ ਤੁਸੀਂ ਅੱਗੇ ਨਹੀਂ ਵਧਣਾ, ਤੁਸੀਂ ਜਨਾਨੀਆਂ ਜੇ ਘਰੋਂ ਬਾਹਰ ਨਹੀਂ ਨਿਕਲਣਾ ਹੈਗਾ। ਲੇਕਿਨ ਜਨਾਨੀ ਦੀ ਜੋ ਸ਼ਕਤੀ ਹੈ ਨਾ, ਉਹਨੂੰ ਘਰੋਂ ਬਾਹਰ ਨਿਕਲਣਾ ਚਾਹੀਦਾ, ਨਿਕਲੀ ਵੀ ਅੱਜ ਕੱਲ੍ਹ। ਔਰ ਕੋਸ਼ਿਸ਼ ਸਾਡੀ ਹੁੰਦੀ ਆ ਵੱਧ ਤੋਂ ਵੱਧ ਆਪਾਂ ਕੰਮ ਕਰਦੇ ਵੀ ਆ ਔਰ ਕਰਾਂਗੇ ਵੀ। ਆਉਣ ਵਾਲੇ ਟਾਈਮ ਤੇ ਕਾਫੀ ਵਧੀਆ ਚੱਲਦਾ ਪਿਆ ਆਪਣਾ ਪ੍ਰੋਗਰਾਮ। ਠੀਕ ਹੈ ਸਰ, thank you.
Das Jasbir Singh Vicky, chairman ਪੰਜਾਬ ਭਾਰਤ ਏਕਤਾ ਵੈਲਫੇਅਰ ਸੋਸਾਇਟੀ। ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਜਸਬੀਰ ਬਾਕਸਰ ਜੀ, ਚੇਅਰਮੈਨ ਸਾਹਿਬ, ਨਾਲ ਮੇਰੇ ਸ਼ਬਦਵੀਰ ਜੀ ਜਿਹੜੇ ਸਾਡੇ ਜਨਰਲ ਸੈਕਟਰੀ ਨੇ, ਸਤਨਾਮ ਭਾਜੀ, ਇਹ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਸਾਡੇ ਨਾਲ ਬਹੁਤ ਸਾਥ ਦਿੰਦੇ ਨੇ। ਅੱਜ ਮਹਿਲਾ ਵਿੰਗ ਟੀਮ ਜਿਹੜੀ ਪੰਜਾਬ ਦੀ ਤਿਆਰ ਕੀਤੀ ਗਈ, ਜਿਸ ਦੇ ਵਿੱਚ ਭੈਣ ਪ੍ਰਵੀਨ ਕੁਮਾਰੀ ਜੀ ਨੂੰ ਉਹਨਾਂ ਦੀ ਸੇਵਾਵਾਂ ਨੂੰ ਦੇਖਦੇ ਹੋਏ ਪੰਜਾਬ ਦੀ ਚੇਅਰਮੈਨ ਨਿਯੁਕਤ ਕੀਤਾ ਗਿਆ, ਜਿਸ ਦੇ ਨਾਲ ਸੋਨੀਆ ਮੱਲੀ ਜੀ ਨੂੰ ਜ਼ਿਲ੍ਹਾ ਚੇਅਰਮੈਨ ਨਿਯੁਕਤ ਕੀਤਾ ਗਿਆ ਅਤੇ ਉਹਨਾਂ ਦੀ ਟੀਮ ਜ਼ਿਲ੍ਹਾ ਜਨਰਲ ਸੈਕਟਰੀ ਸ਼ਸ਼ੀ ਬਜਾਜ ਜੀ, ਸੋਸ਼ਲ ਮੀਡੀਆ ਇੰਚਾਰਜ ਰਿੰਪੀ ਰਾਜਪੂਤ ਜੀ, ਜ਼ਿਲ੍ਹਾ ਵਾਈਸ ਪ੍ਰਧਾਨ ਰੀਨਾ ਸ਼ਰਮਾ ਜੀ, ਮੈਂਬਰ ਸੁਖਮੀਤ ਕੌਰ ਜੀ, ਮੈਂਬਰ ਨਿਸ਼ਾ ਜੀ, ਮੈਂਬਰ ਮਧੂਬਾਲਾ ਜੀ, ਜ਼ਿਲ੍ਹਾ ਜਨਰਲ ਸੈਕਟਰੀ ਵੰਦਨਾ ਭਗਤ ਜੀ।
ਜ਼ਿੰਮੇਵਾਰੀ ਦਿੱਤੀ ਗਈ ਨੇ, ਅਹੁਦੇਦਾਰੀ ਦਿੱਤੀ ਗਈਆਂ ਨੇ, ਕਿਹੜੇ ਕੰਮਾਂ ਨੂੰ ਵੇਖ ਕੇ ਦਿੱਤੀਆਂ ਗਈਆਂ ਨੇ? ਕੀ ਲੱਗਦਾ ਕਿ ਇਹ ਆਪਣੀ ਕਾਬਲੀਅਤ ਤੇ ਪੂਰਾ ਮਤਲਬ ਜ਼ਿੰਮੇਵਾਰੀ ਨਿਭਾਉਣਗੇ?
ਹਾਂਜੀ, ਜਿੰਨੀ ਵਾਰ ਵੀ ਅਸੀਂ ਕੁਝ ਲੰਗਰ ਦੀ ਗੱਲ ਕੀਤੀ ਆ ਜਾਂ ਕਿਸੇ ਗਰੀਬ ਦੀ ਮਦਦ ਕਰਨ ਦੀ ਗੱਲ ਕੀਤੀ ਆ, ਉਨੀ ਵਾਰ ਇਹਨਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਕੰਮ ਕੀਤਾ ਵਾ। ਤਾਂ ਜੋ ਅਸੀਂ ਇਸ ਕਰਕੇ ਇਹਨਾਂ ਨੂੰ ਇਹ ਕਹਿ ਰਹੇ ਹਾਂ ਕਿ ਵੇਖੋ, ਨਾਰੀ ਸ਼ਕਤੀ ਇੱਕ ਬਹੁਤ ਵੱਡੀ ਸ਼ਕਤੀ ਆ, ਜਿੱਥੇ ਪੈਰ ਜਮਾ ਦੇਣ ਉਹਨੂੰ ਕੋਈ ਪਛਾਣ ਨਹੀਂ ਕਰ ਸਕਦਾ। ਤੇ ਭੈਣ ਪ੍ਰਵੀਨ ਕੁਮਾਰੀ ਜੀ, ਆਪਣਾ ਸੋਨੀਆ ਜੀ, ਜਿੰਨਾ ਇਹਨਾਂ ਦਾ ਗਰੁੱਪ ਆ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਜਿੱਦਾਂ ਪਹਿਲਾਂ ਇਹ ਸਪੋਰਟ ਕਰਦੇ ਰਹੇ ਸੋਸਾਇਟੀ ਦੇ ਚੜ੍ਹਦੀ ਕਲਾ ਵਾਸਤੇ, ਅੱਗੇ ਤੋਂ ਫਿਰ ਇਸ ਤਰ੍ਹਾਂ ਹੀ ਸਾਡੇ ਨਾਲ ਸਪੋਰਟ ਕਰਨ ਤਾਂ ਜੋ ਸੇਵਾ ਕੀਤੀ ਜਾ ਸਕੇ।
ਤੇ ਇਸ ਲਈ ਕੀ ਹੋਰ ਉਪਰਾਲੇ ਕੀ ਕੀਤੇ ਜਾ ਰਹੇ ਨੇ ਸੋਸਾਇਟੀ ਵੱਲੋਂ?
ਇਹਦੇ ਵਿੱਚ ਜੀ ਆਪਾਂ ਲੜਕੀਆਂ ਦੇ ਸ਼ਾਦੀਆਂ ਕਰੀਦੀਆਂ ਵਾ, ਜਿੱਦਾਂ ਕਿਸੇ ਨੂੰ ਹਸਪੀਟਲ ਦੇ ਵਿੱਚ ਕਿਸੇ ਤਰ੍ਹਾਂ ਦੀ ਜ਼ਰੂਰਤ ਹੁੰਦੀ ਆ, ਉਹਦੇ ਵਿੱਚ ਬਲੱਡ ਡੋਨੇਟ, ਕਿਸੇ ਵੀ ਤਰ੍ਹਾਂ ਦਾ ਮਤਲਬ ਲਾ ਲਓ ਕਿਸੇ ਨੂੰ ਕੋਈ ਲੋੜ ਪੈਂਦੀ ਆ ਤੇ ਸਾਡੀ ਟੀਮ ਦੇ ਵਿੱਚੋਂ ਕੋਈ ਨਾ ਕੋਈ ਜਿੱਥੋਂ ਦਾ ਵੀ ਰਹਿਣ ਵਾਲਾ ਵਾ, ਉੱਥੋਂ ਜਾ ਕੇ ਸਪੋਰਟ ਕਰਦਾ ਵਾ।
ਸਰ, ਨਾਮ ਦੱਸ ਕੇ ਅੱਜ ਜਿਹੜਾ ਇੱਥੇ ਪ੍ਰੋਗਰਾਮ ਕੀਤਾ ਗਿਆ ਹੈ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਸ਼ਬਦ ਭਗਤ ਔਰ ਪੰਜਾਬ ਦੀ ਜਨਰਲ ਸੈਕਟਰੀ ਦਾ ਅਹੁਦਾ ਏਕਤਾ ਵੈਲਫੇਅਰ ਸੋਸਾਇਟੀ ਵੱਲੋਂ ਮੈਨੂੰ ਦਿੱਤਾ ਗਿਆ। ਅੱਜ ਜਿਸ ਤਰ੍ਹਾਂ ਮਹਿਲਾ ਵਿੰਗ ਦਾ ਪ੍ਰੋਗਰਾਮ ਕੀਤਾ ਗਿਆ, ਇਹਦੇ ਵਿੱਚ ਜਿਸ ਤਰ੍ਹਾਂ ਪ੍ਰਵੀਨ ਭੈਣ ਜੀ ਉਹਨਾਂ ਨੂੰ ਪੰਜਾਬ ਦੇ ਪ੍ਰਧਾਨ ਲਗਾਇਆ ਗਿਆ ਔਰ ਸੋਨੀਆ ਮੱਲੀ ਜੀ ਨੂੰ ਆਪਣੇ ਅੰਮ੍ਰਿਤਸਰ ਦੇ ਆਪਾਂ ਜਿਹੜਾ ਮਹਿਲਾ ਵਿੰਗ ਦੇ ਪ੍ਰਧਾਨ ਲਗਾਇਆ ਗਿਆ। ਮਕਸਦ ਆਹੋ ਹੀ ਹੈ ਕਿ ਮਹਿਲਾਵਾਂ ਨੂੰ ਆਪਾਂ ਕਿਤੇ ਨਾ ਕਿਤੇ ਅੱਗੇ ਕੀਤਾ ਜਾਏ, ਮਹਿਲਾਵਾਂ ਨੂੰ ਇੰਪਾਵਰਮੈਂਟ ਕੀਤਾ ਜਾਏ, ਤਾਂ ਕਿ ਜਿਸ ਤਰ੍ਹਾਂ ਸਮਾਜ ਦੇ ਵਿੱਚ ਬਹੁਤ ਸਾਰੀਆਂ ਮਹਿਲਾਵਾਂ ਦੇ ਨਾਲ ਬਹੁਤ ਗਲਤ ਗਲਤ ਚੀਜ਼ਾਂ ਹੋ ਰਹੀਆਂ ਤੇ ਆਪਾਂ ਸਾਰੀਆਂ ਮਹਿਲਾਵਾਂ ਮਿਲ ਕੇ ਜਿੰਨੇ ਵੀ ਆ ਸਾਰੇ ਉਹਨਾਂ ਦੀ ਸਪੋਰਟ ਦੇ ਵਿੱਚ ਖੜਨ, ਇਸ ਕਰਕੇ ਇਹਨਾਂ ਨੂੰ ਮਤਲਬ ਡੈਜ਼ਿਗਨੇਸ਼ਨ ਦਿੱਤਾ ਗਿਆ। ਤੇ ਆਲਰੇਡੀ ਸੇਵਾ ਦੇ ਕੰਮ ਜਿਹੜੇ ਚੱਲਦੇ ਪਏ ਆ, ਜਿਸ ਤਰ੍ਹਾਂ ਲੰਗਰ ਦੀ ਬਹੁਤ ਸਾਰੀ, ਜਿਸ ਤਰ੍ਹਾਂ ਕੋਈ ਨਾ ਕੋਈ ਪ੍ਰੋਗਰਾਮ ਚੱਲਦਾ ਰਹਿੰਦਾ, ਜਿਸ ਤਰ੍ਹਾਂ ਵਿਆਹ ਸ਼ਾਦੀਆਂ ਹੋ ਰਹੀਆਂ ਲੜਕੀਆਂ ਦੀਆਂ, ਉਹਦੇ ਵਿੱਚ ਵੀ ਬਹੁਤ ਸਾਰੀ ਜਿਹੜੀ ਆ ਏਕਤਾ ਵੈਲਫੇਅਰ ਸੋਸਾਇਟੀ ਹੈ, ਉਹ ਸੇਵਾ ਕਰਦੀ ਹੈ ਤੇ ਆਉਣ ਵਾਲੇ ਟਾਈਮ 'ਚ ਵੀ ਇਸੇ ਤਰ੍ਹਾਂ ਹੋਰ ਵੱਧ ਵੱਧ ਚੜ੍ਹ ਕੇ ਆਪਾਂ ਸੇਵਾ ਜਿਹੜੀ ਕਰਦੇ ਰਵਾਂਗੇ। ਧੰਨਵਾਦ ਜੀ।
ਹਾਂਜੀ ਭੈਣ ਜੀ, ਨਾਮ ਦੱਸ ਕੇ ਅੱਜ ਤੁਹਾਨੂੰ ਅਹੁਦੇਦਾਰੀ ਦਿੱਤੀਆਂ ਗਈਆਂ ਨੇ ਇੱਥੇ ਤੇ ਬੜੀ ਵੱਡੀ ਜ਼ਿੰਮੇਵਾਰੀ ਹੈ, ਕੀ ਕਹਿਣਾ ਚਾਹੋਗੇ?
ਜੀ, ਮੇਰਾ ਨਾਮ ਪ੍ਰਵੀਨ ਕੁਮਾਰੀ ਹੈ ਔਰ ਮੈਨੂੰ ਭਾਰਤ ਏਕਤਾ ਵੈਲਫੇਅਰ ਸੋਸਾਇਟੀ ਵੱਲੋਂ ਜੋ ਜ਼ਿੰਮੇਵਾਰੀ ਦਿੱਤੀ ਗਈ ਆ ਪੰਜਾਬ ਪ੍ਰੈਜ਼ੀਡੈਂਟ ਦੀ, ਔਰ ਮੈਂ ਜਸਬੀਰ ਵਿੱਕੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਆਪਣੇ ਸਾਰੇ ਵੀਰਾਂ ਦਾ, ਔਰ ਮੈਂ ਜਿਸ ਤਰ੍ਹਾਂ ਪਹਿਲੇ ਸੇਵਾ ਕਰਦੀ ਆ ਰਹੀ ਸੀ, ਉਸ ਤਰ੍ਹਾਂ ਹੀ ਅੱਗੇ ਕਰਾਂਗੀ।
ਅਕਸਰ ਹੀ ਲੋਕ ਤੁਹਾਡੇ ਕੋਲ ਕੋਈ ਨਾ ਕੋਈ ਮਾਮਲਾ ਜੋ ਉਹਨਾਂ ਨਾਲ ਮਤਲਬ ਕਿਸੇ ਸਮਾਜਿਕ ਕੁਰੀਤੀਆਂ ਹੁੰਦੀਆਂ ਨੇ, ਤੁਹਾਡੇ ਕੋਲ ਮਸਲਾ ਲੈ ਕੇ ਆਉਂਦੇ ਨੇ, ਤੇ ਉਹਨੂੰ ਕਿਵੇਂ ਦੇਖਦੇ ਹੋ, ਕਿਵੇਂ ਹੱਲ ਕਰਦੇ ਹੋ?
ਅਸੀਂ ਜਿਸ ਤਰ੍ਹਾਂ ਦਾ ਵੀ ਸਾਡੇ ਕੋਲ ਕੋਈ ਮਸਲਾ ਆਂਦਾ ਆ, ਅਸੀਂ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ, ਆਪਣੇ ਸਾਰੇ ਵੀਰ ਇਕੱਠੇ ਹੋ ਕੇ ਅਸੀਂ ਉੱਥੇ ਜਾਂਦੇ ਆ। ਜੇ ਕਿਸੇ ਨੂੰ ਪ੍ਰੋਫੈਸ਼ਨਲੀ ਮਤਲਬ ਕਿ ਕਿਸੇ ਨੂੰ ਲੋੜ ਪੈਂਦੀ ਆ ਕਿਸੇ ਪੈਸੇ ਧੇਲੇ ਦੀ ਜਾਂ ਕਿਸੇ ਵੀ ਦੀ ਲਾ ਲਓ, ਲੰਗਰ ਸੇਵਾ ਦੀ ਜਾਂ ਕਿਸੇ ਧੀ ਦਾ ਵਿਆਹ ਕਰਨਾ ਵਾ ਅਸੀਂ, ਤੇ ਉਹਦੇ ਵਿੱਚ ਅਸੀਂ ਸਾਰੇ ਜਣੇ ਕੰਟਰੀਬਿਊਸ਼ਨ ਕਰਕੇ ਸਾਰੇ ਭਾਰਤ ਏਕਤਾ ਜਿਹੜੀ ਸਾਡੀ ਸੋਸਾਇਟੀ ਆ, ਸਾਰੇ ਇਕੱਠੇ ਹੋ ਕੇ ਅਸੀਂ ਉਹਨਾਂ ਦਾ ਕਰਦੇ ਆ। ਹਾਂਜੀ, ਪ੍ਰੋਬਲਮ ਜਿਹੜੀ ਸੋਲਵ ਕਰਦੇ ਆ।
ਕਿੰਨੇ ਕੁ ਮੈਂਬਰ ਤੁਹਾਡੇ ਆਪਣੇ ਜੁੜ ਚੁੱਕੇ ਨੇ ਇਸ ਸੋਸਾਇਟੀ ਦੇ?
ਸਾਡੇ ਜੀ ਕਾਫੀ ਮੈਂਬਰ ਨੇ, ਕੋਈ ਗਿਣਤੀ ਨਹੀਂ ਉਹਨਾਂ ਦੀ, ਕੀ ਦੱਸੀਏ ਤੁਹਾਨੂੰ, ਬਹੁਤ ਜ਼ਿਆਦਾ ਮੈਂਬਰ ਨੇ ਜਿਹੜੇ ਸਾਡੇ ਨਾਲ ਕਰਦੇ ਨੇ। Thank you.